ਇਹਨੂੰ ਕਹਿੰਦੇ ਨੇ ਨੌਜਵਾਨ ਨੂੰ ਹਿੰਦਰੀ। ਗੋਰਾ ਰੰਗ, ਬਾਹਾਂ ਖਿਲਾਰ ਦਿੱਤੀਆਂ। ਦੇਖਦੇ ਆ ਦਰਸ਼ਨ ਕੀ ਰੰਗ ਲਿਆਉਂਦਾ ਕਾਕਾ। ਤੇ ਆਓ ਫਿਰ ਬਿੱਟੂ ਦੁਗਾਲ ਗਿਆ ਚੋਬਰੋ, ਬਹੁਤ ਹੀ ਵਧੀਆ। ਹਾਂ, ਇਹਨੂੰ ਕਹਿੰਦੇ ਨੇ ਬਿੱਟੂ ਦੁਗਾਲ ਵਾਲਾ, ਲੱਕ ਨੂੰ ਕਲਾਵਾ ਭਰਦਾ ਹੈ। ਆਹ ਦੇਖ ਲੈ, ਗੱਡਾ ਡਹੀਆਂ ਤੇ ਕਰਿਆ ਪਿਆ, ਇੱਕ ਤੋਂ ਦੂਣੀ, ਦੋ ਦੂਣੀ ਚਾਰ। ਵਾਹ ਜੀ ਵਾਹ, ਖੇਡ ਮੈਦਾਨ ਦੇ ਅੰਦਰ। ਇਹ ਮੁੰਡੇ ਨੂੰ ਕਹਿੰਦੇ ਆ ਕਿਤੇ ਨਿੱਕਰ ਕਾਲੀ, ਕਿਤੇ ਲਾਲ, ਤੇ ਕਹਿੰਦੇ ਬੱਬੂ ਜਲਾਲ। ਪਾਵੇ ਕੌਡੀ ਤੇ ਕਰੇ ਕਮਾਲ। ਲਓ ਵੀ ਜਲਾਲ ਦੀ ਧਰਤੀ ਦਾ ਜੰਮਪਲ ਇਹਨੂੰ ਬੱਬੂ ਆਖਦੇ ਨੇ। ਹਾਂਜੀ, ਬਹੁਤ ਹੀ ਵਧੀਆ। ਲਓ ਫੇਰ ਦੇਖਦੇ ਆ ਬਿੱਟੂ ਦੁਗਾਲ ਦਾ ਜੱਫਾ। ਆਓ ਨੌਜਵਾਨੋ, ਬਹੁਤ ਹੀ ਵਧੀਆ। ਚੀਤੇ ਦਾ ਖਿਤਾਬ ਮਿਲਿਆ ਨੌਜਵਾਨ ਨੂੰ, ਅੰਤਰਰਾਸ਼ਟਰੀ ਖਿਡਾਰੀ ਹੈ। ਲਓ ਬਿੱਟੂ ਦੁਗਾਲ ਨੇ ਬੱਬੂ ਨੌਜਵਾਨ ਨੂੰ ਜੱਫਾ ਲਾ ਦਿੱਤਾ ਹੈ। ਦਰਸ਼ਨੀ ਚੋਬਰ, ਸਾਂਵਲਾ ਰੰਗ ਨੌਜਵਾਨ, ਕੱਲੇ ਕੱਲੇ ਅੰਗ ਚੋਂ ਜਵਾਨੀ ਦੀ ਭਖ ਮਾਰਦੀ ਹੈ। ਦੁੱਧ ਮੱਖਣਾਂ ਨਾਲ ਪਲੀ ਹੈ ਜਵਾਨੀ, ਬਾਹਾਂ ਖਿਲਾਰ ਦਿੱਤੀਆਂ ਚੋਬਰ। ਕਿਤੇ ਕਿਸੇ ਪਾਸੇ ਸੱਜੇ ਪਾਸੇ ਵਾਲੇ ਵੱਧ ਹੈ, ਕਿਤੇ ਖੱਬੇ। ਪਰ ਬਿੱਟੂ ਦੁਗਾਲ ਦਾ ਜੱਫਾ ਕੀ ਕਹਿੰਦਾ? ਲੈ ਵੀ ਨੌਜਵਾਨਾ, ਬਹੁਤ ਹੀ ਵਧੀਆ। ਸਖਤ ਮੁਕਾਬਲਾ, ਕੈਂਚੀ ਪੈ ਗਈ ਆ, ਸਦਕੇ ਜਾਵਾਂ ਤੇਰੇ। ਧੰਨ ਆ ਤੇਰੀ ਮਾਂ ਧੀ ਨੇ ਤੈਨੂੰ ਜਨਮ ਦਿੱਤਾ ਸੋਹਣਿਆ। ਵਿਦੇਸ਼ਾਂ ਦੀ ਧਰਤੀ ਤੇ ਵੀ ਬਹੁਤ ਹੀ ਧੁੰਮ ਮਚਾਈ ਹੈ ਜੱਫਿਆਂ ਦੀ।
TVS star city, ਬਹੁਤ ਹੀ ਸ਼ਾਨਦਾਰ ਮੋਟਰਸਾਈਕਲ।
ਉਹਨਾਂ ਦਾ ਵੀ ਧੰਨਵਾਦ, ਟੀਵੀਐਸ ਸਟਾਰ ਸਿਟੀ ਵਾਲਿਆਂ ਦਾ। ਲਓ ਮੁੰਡਾ ਬਿੱਟੂ ਦੁਗਾਲ ਤੇ ਜੱਗੇ ਦੀ ਟੱਕਰ ਹੋ ਗਈ ਹੈ, ਦੇਖ ਲੈ ਪਿਆਰ ਦੀ ਪੀਂਘ ਪੈ ਗਈ ਹੈ। ਕਹਿੰਦੇ ਵੀ ਬਿੱਟੂ ਦੁਗਾਲ ਦਾ ਜੱਫਾ ਲਾਉਣਾ ਬੜਾ ਤਕੜਾ ਹੈ ਸੋਹਣਿਓ, ਤੇ ਜੱਗਾ ਵੀ ਕਿਸੇ ਗੱਲੋਂ ਘੱਟ ਨਹੀਂ, ਬਹੁਤ ਹੀ ਵਧੀਆ ਰੇਡਰ।